ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਆਪਾਂ ਆਏ ਹਾਂ ਸੋਲਨ, ਹਿਮਾਚਲ ਪ੍ਰਦੇਸ਼ ਦੇ ਵਿੱਚ ਘੁੰਮਣ। ਮੇਰੇ ਨਾਲ ਨੇ ਮੇਰਾ ਭਾਣਜਾ, ਉਹਦੀ ਵਾਈਫ, ਉਹਦਾ ਬੱਚਾ। ਤਾਂ ਇੱਧਰ ਇਹ ਬਹੁਤ ਸੋਹਣਾ ਏਰੀਆ। ਸਾਹਮਣੇ ਮੇਰੀ ਭੈਣ ਮੂੰਹ ਅੱਡੀ ਜਾਂਦੀ ਖੜੀ, ਚਾਹ ਦਾ ਟਾਈਮ ਹੋ ਗਿਆ ਨਾ। ਇਹ ਮੇਰਾ ਬੇਟਾ, ਭਾਣਜੀ, ਸਾਰੇ ਅਸੀਂ ਆਏ ਹਾਂ। ਭੈਣ ਦੀ ਸੱਸ ਆ, ਉਹ ਗੱਡੀ 'ਚ ਬੈਠੀ ਬਾਹਰ ਨਹੀਂ ਨਿਕਲੀ ਕਿ ਮੈਂ ਬਾਹਰ ਨਹੀਂ ਨਿਕਲਣਾ, ਹਨਾ। ਤਾਂ ਸਾਰੇ ਬੈਠੇ, ਪਬਲਿਕ ਬੈਠੀ। ਦੇਖੋ ਉਧਰ ਮੰਕੀ ਵੀ ਘੁੰਮ ਰਹੇ ਨੇ। ਤੇ ਇਹ ਪਹਾੜ ਬੜੀ ਮੋੜ ਘੋੜ ਆਉਂਦੇ ਨੇ, ਹਨਾ। ਤੇ ਡਰ ਲੱਗਦਾ ਸੀਗਾ ਪਤਾ ਨਹੀਂ ਗੱਡੀ ਜਦੋਂ ਚੱਲਦੀ ਹੈ ਨਾ, ਆਪਾਂ ਬਾਹਲੇ ਪਹਾੜਾਂ ਦੇ ਵਿੱਚ ਨਹੀਂ ਕਦੇ ਆਏ ਗਏ, ਤੇ ਫਿਰ ਇੱਥੇ ਆ ਕੇ ਆ ਗਏ, ਹਨਾ। ਤੇ ਕਾਫੀ ਇੱਧਰ ਆਰਮੀ ਏਰੀਆ ਵੀ ਆ। ਤੇ ਆਪਾਂ ਫਿਰ ਇਹ ਸਾਰੇ ਆਰਮੀ ਏਰੀਆ ਦੇ ਵਿੱਚ ਵੀ ਬਣਾ ਵੀ ਨਹੀਂ ਸਕਦੇ। ਸੋਲਨ ਆ ਗਏ ਆਪਾਂ, ਸੋਲਨ ਘੁੰਮੀ ਘੁੰਮੀ ਕਰ ਰਹੇ ਆਂਗੇ। ਤੇ ਦੇਖਦੇ ਹਾਂ ਅੱਗੇ ਹੋਰ ਕਿੱਥੇ ਕਿੱਥੇ ਜਾਵਾਂਗੇ। ਕਾਫੀ ਟਾਈਮ ਸ਼ਾਮ ਜਿਹਾ ਪੈ ਚੱਲਿਆ ਹੁਣ, ਮਤਲਬ ਚਾਰ ਕੁ ਵਜੇ ਦਾ ਟਾਈਮ ਆ। ਆਪਾਂ ਚੰਡੀਗੜ੍ਹ ਆਪਣੀ ਭੈਣ ਕੋਲੇ ਆਏ ਸੀ ਉੱਥੇ, ਤੇ ਫਿਰ ਇੱਧਰ ਸੋਲਨ ਘੁੰਮਣ ਆ ਗਏ। ਮੇਰਾ ਬੇਟਾ ਆਇਆ ਹੋਇਆ, ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਪਹਾੜੀਆਂ ਵਗੈਰਾ ਨੇ ਇੱਧਰ, ਹੋਰ ਤਾਂ ਕੁਛ ਨਹੀਂ ਗਾ। ਮੈਂ ਕਿਹਾ ਲੋਕ ਇੱਧਰਲੇ ਪਹਾੜ ਵਾਲੇ ਵਿਚਾਰੇ ਪਲੇਨ ਜਗ੍ਹਾ ਦੇਖਣ ਜਾਂਦੇ ਹੋਣੇ ਤੇ ਆਪਾਂ ਪਹਾੜੀਆਂ ਜਗ੍ਹਾ ਨੂੰ ਤੁਰੇ ਆਉਂਦੇ ਵੀ ਪਹਾੜੀਆਂ ਦੇਖ ਲਓ। ਤੇ ਇਹ ਤੇ ਦਿਖਾਉਣੀ ਮੈਂ ਤੁਹਾਨੂੰ ਇੱਧਰ ਵੀ ਪਹਾੜੀਆਂ। ਅਲੱਗ-ਅਲੱਗ ਸ਼ੌਂਕ ਹੁੰਦੇ ਨੇ, ਹਨਾ, ਕੋਈ ਪਹਾੜੀਆਂ ਦੇਖਦਾ, ਕੋਈ ਕਰਦਾ ਵਾ। ਇੱਧਰ ਵੀ ਆਰਮੀ ਦਾ ਏਰੀਆ ਹੀ ਆ ਲੱਗ ਰਿਹਾ ਮੈਨੂੰ। ਵੀਡੀਓ ਬਣਾਉਣ ਤੋਂ ਮਨਾ ਜ਼ਰੂਰ ਕਰਨਗੇ ਸ਼ਾਇਦ। ਆਰਮੀ ਏਰੀਆ ਹੈ ਨਾ। ਇੱਧਰ ਝੂਲੇ ਝਾਲੇ ਲੱਗੇ ਹੋਏ ਨੇ ਕਸਰਤ ਕਰਨ ਲਈ। ਮੌਂਕੀ ਬਹੁਤ ਨੇ, ਉਹ ਦੇਖੋ ਘੁੰਮ ਰਹੇ ਨੇ ਥੱਲੇ, ਹਨਾ। ਡਰ ਵੀ ਲੱਗਦਾ, ਇਹ ਇੱਥੋਂ ਨਾ ਖੋਹ ਕੇ ਵੀ ਲੈ ਜਾਂਦੇ ਆ ਮੋਬਾਈਲ। ਪਹਿਲਾਂ ਦੱਸ ਰਿਹਾ ਸੀ ਸਾਨੂੰ ਇੱਕ, ਮੋਬਾਈਲ ਬੰਦ ਆਪਣਾ ਰੱਖਿਓ ਧਿਆਨ ਨਾਲ, ਕਦੋਂ ਖੋਹ ਲੈਣ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਗੀ। ਅਲੱਗ ਹੁੰਦਾ ਜਾਨਵਰ ਹੁੰਦਾ, ਹਨਾ, ਬੇਜ਼ਬਾਨ। ਇੱਥੇ ਤਾਂ ਜ਼ਬਾਨਾਂ ਵਾਲੇ ਖੋਨ ਖੋਈ ਜਾਂਦੇ ਨੇ ਫੋਨ। ਤੇ ਆਪਾਂ ਆ ਕੇ ਇੱਥੇ ਘੁੰਮਣ ਆਏ, ਬੇਟਾ ਛੁੱਟੀ ਆਇਆ ਹੋਇਆ ਸੀਗਾ, ਚਲੋ ਆਪਾਂ ਵੀ ਥੋੜ੍ਹਾ ਘੁੰਮਣ ਆ ਗਏ ਆਂਗੇ। ਫਿਰ ਤੁਹਾਨੂੰ ਅਗਲਾ ਹੋਰ ਵੀਡੀਓ ਦਿਖਾਵਾਂ। ਦੇਖੋ ਮੌਂਕੀ ਜਾ ਰਹੇ, ਦੇਖੋ ਹਨਾ। ਇਹ ਵੀ ਖੜੀ ਆ ਬਾਕੀ ਦੀ ਫੈਮਿਲੀ। ਹਾਂ, ਅਸੀਂ ਦੋ ਗੱਡੀਆਂ ਤੇ ਆ ਗਏ ਸੀ। ਤੇ ਹੁਣ ਇੱਥੇ ਡਸਾਈ ਡਕਸਾਈ ਲਿਖਿਆ ਹੋਇਆ, ਡਕਸਾਈ, ਸੋਹਣਾ ਡਕਸਾਈ, ਹਨਾ। ਤੇ ਕਿਉਂਕਿ ਇੱਥੇ ਆਰਮੀ ਬਹੁਤ ਆ, ਕਾਫੀ ਦੂਰ ਤੋਂ ਆਰਮੀ ਲੱਗੀ ਹੋਈ ਆ। ਇਹ ਖੜੇ ਨੇ ਇੱਧਰ ਭਾਣਜਾ ਤੇ ਮੇਰਾ ਬੇਟਾ। ਇਹ ਵਾਲਾ ਮੇਰਾ ਭਾਣਜਾ ਔਰਲੇ ਵਾਲਾ ਪੀਲੀ ਪੱਗ ਆ, ਪਰਲਾ ਮੇਰਾ ਬੇਟਾ ਵਾ। ਤੇ ਇੱਥੇ ਬੜਾ ਮਜ਼ਾ ਆਉਂਦਾ ਘੁੰਮਣ ਦਾ। ਉਹ ਬੈਠ ਗਈਆਂ ਜਾ ਕੇ ਉੱਥੇ, ਬੱਚਾ ਬਹਾ ਦਿੱਤਾ ਉਹਨਾਂ ਨੇ ਆਪਦਾ ਉੱਥੇ ਜਾ ਕੇ ਪਰੇ ਦੂਰ। ਮੈਂ ਇਕੱਲੀ ਇਕੱਲੀ ਘੁੰਮ ਕੇ ਵੀਡੀਓ ਬਣਾ ਰਹੀ ਹਾਂ, ਹਰ ਕੁਛ ਨਹੀਂ। ਇੱਧਰ ਵੀ ਤੁਹਾਨੂੰ ਦਿਖਾਵਾਂ, ਲਿਖਿਆ ਹੋਇਆ ਵਾ, ਹਨਾ, ਆਈ ਲਵ ਡਕਸਾਈ। ਮੈਨੂੰ ਬੜਾ ਸ਼ੌਂਕ ਆ ਘੁੰਮਣ ਦਾ, ਪਰ ਟਾਈਮ ਹੀ ਨਹੀਂ ਮਿਲਦਾ। ਮੇਰੇ ਹਸਬੈਂਡ ਕਿਤੇ ਜਾਂਦੇ ਹੀ ਨਹੀਂ, ਘਰੇ ਘਰੇ ਘਰੇ। ਅੱਜ ਆਪਾਂ ਮੌਕੇ ਨਾਲ ਆਏ ਹਾਂ, ਹਨਾ।
ਤੋ ਜਾਣਾ ਤਾਂ ਕਸੌਲੀ ਸੀਗਾ ਹਨਾ, ਕਸੌਲੀ ਜਾਣਾ, ਬੇਟਾ ਬਿਮਾਰ ਹੋ ਗਿਆ। ਚਲੋ ਉਹਨਾਂ ਦਾ ਬੱਚਾ, ਭੈਣ ਦਾ ਪੁੱਤਰ ਆ, ਬੱਚਿਆਂ ਦੇ ਨਾਲ ਬਸ ਆਉਣ ਜਾਂਦਾ ਨਾ ਥੋੜ੍ਹਾ ਪ੍ਰੋਬਲਮ ਹੁੰਦਾ ਗਾ। ਤਾਂ ਆਪਾਂ ਫਿਰ ਇੱਥੋਂ ਰਾਹ 'ਚ ਹੀ ਵਾਪਸ ਹੁਣ ਇੱਥੇ ਘੁੰਮ ਕੇ ਮੁੜ ਜਾਣਾ ਵਾ। ਬਾਕੀ ਤਾਂ ਮੇਰੇ ਕੋਈ ਖਾਸ ਦਿਸਿਆ ਨਹੀਂ ਇੱਥੇ ਕੀ ਆ ਘੁੰਮਣ ਘਮਾਉਣ ਜਿਹੇ ਵਾਲਾ, ਹੋਰ ਤਾਂ ਕੁਛ ਨਹੀਂ ਲਿਖਿਆ ਹੋਇਆ। ਇਹ ਸਾਹਮਣੇ ਓਲਡ ਜੇਲ੍ਹ ਲਿਖਿਆ ਹੋਇਆ, ਮਿਲਟਰੀ ਜੇਲ੍ਹ। ਆ ਦੇਖੋ ਉਹਦੇ ਇੱਧਰ
ਮੰਮੀ ਦਾ ਵਾਨੂ, ਓਏ ਮੰਮੀ ਦਾ ਵਾਨੂ, ਹੈਲੋ ਹੈਲੋ ਹੈਲੋ।
ਆ ਦੇ ਇਹ ਦੇਖੋ, ਆਹ ਦੇ।
ਅਸੀਂ ਚੱਲ ਜਾਂਦੇ ਹਾਂ। ਇਹ ਪਹਿਲਾਂ ਠੀਕ ਕਰੀਏ ਕੱਪੜੇ ਕੁੱਪੜੇ।
ਭੱਜ ਕੇ ਭੱਜ ਕੇ ਆਓ, ਭੱਜ ਭੱਜ ਕੇ।
ਚਲੋ ਹੈਂਡ ਫੜੋ ਮੰਮਾ, ਮੰਮਾ ਦਾ ਹੈਂਡ ਫੜ ਲਓ। ਓਏ ਓਏ, ਗੋਲ ਗੋਲ ਘੁੰਮਾ ਨਹੀਂ ਕਰਨਾ ਇੱਥੇ। ਆ ਜਾ, ਉਹ ਪਾਪਾ ਆ ਗਏ, ਪਾਪਾ ਆ ਗਏ। ਲੈ। ਨਹੀਂ ਨਹੀਂ, ਤੁਰ ਕੇ ਜਾਊਗਾ।
ਸਿਮੋ, ਫੋਟੋ ਖਿੱਚੀ।
ਸਿੰਮਾ।
ਹਮ, ਹਲਾ ਮੈਂ ਬਣਾਉਣੀ ਆ ਵੀਡੀਓ।
ਉਹ ਨਾ ਜਾ।
ਚਲੋ ਜੀ, ਇਹ ਦੋਨਾਂ ਨੇ ਮੇਰੇ ਭਾਣਜਾ ਤੇ ਭਾਣਜ ਨੂੰ ਤੇ ਨਾਲ ਉਹਨਾਂ ਦਾ ਬੇਬੀ ਹੈ ਨਾ, ਇਹੀ ਬਿਮਾਰ ਹੋ ਗਿਆ ਸੀ ਬੇਬੀ ਰਾਹ 'ਚ।
ਇਵਨ ਦੱਸੋ, ਵੀਡੀਓ ਬਣਾ ਰਹੇ ਮੈਨੂੰ ਫੋਟੋ ਕਹਿੰਦਾ। ਰੁਕੋ ਰੁਕੋ ਰੁਕੋ, ਫੋਟੋ ਉਹ ਦੇਖ ਬੁਆ ਕੀ ਕਹਿ ਰਹੀ ਹੈ। ਚਲੋ।